ਆਓ ਰੀਸਾਂ ਕਰਨ ਬਥੇਰੇ, ਪਰ ਮੁਕਾਬਲਾ ਨਹੀਂ ਯਾਰਾਂ ਦਾ। ਖੱਟਾਂ ਨੂੰ ਕੀ ਪਤਾ ਮਿੱਤਰਾਂ ਦੀਆਂ ਮਾਰਾਂ ਦਾ।
ਨਾਲੇ ਗੱਲ ਸੁਣ ਲੈ ਕੁੜੀਏ, ਤੇਰੀ ਖੁਸ਼ੀ ਖਾਤਰ ਨਾ ਅਸੀਂ ਬੰਟੀ ਦਾ ਘਰ-ਬਾਰ ਦੇਖਣ ਗਏ ਸੀ।
ਜੇ ਤੂੰ ਮੈਨੂੰ ਇੰਨਾ ਪਿਆਰ ਕਰਦਾ ਹੁੰਦਾ ਨਾ, ਇੰਨੀ ਵੇਟ ਨਾ ਕਰਾਂਦਾ। ਮੈਂ ਤਾਂ ਉਹ ਦਿਨ ਦੀ ਵੇਟ ਆ ਜਿੱਦਣ ਸਾਡਾ ਵਿਆਹ ਹੋਊਗਾ।
ਉਹ ਕਾਕਾ, ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ? ਤੂੰ ਆਪਦੀ ਔਕਾਤ ਤਾਂ ਦੇਖ ਲੈ।
ਦੇਖੀ ਕਿੰਨਾ ਟਾਈਮ ਹੋ ਗਿਆ, ਹਲੇ ਤੱਕ ਬੰਟੀ ਨਾ ਆਇਆ ਨਹੀਂ ਹੈਗਾ। ਮੈਂ ਦੱਸ ਪਾਗਲ ਆ, ਕਿੰਨਾ ਕੁ ਟਾਈਮ ਹੋਰ ਵੇਟ ਕਰੀ ਜਾਊਂਗੀ ਇਹਦਾ? ਇਹਨੇ ਵੀ ਤਪਾ ਰੱਖਿਆ, ਮੈਨੂੰ ਤਾਂ ਕਦੇ ਸੁਣਦਾ ਹੀ ਨਹੀਂ ਹੈਗਾ। ਜਨਾਬ ਪਤਾ ਨਹੀਂ ਕਿੱਥੇ ਬਿਜ਼ੀ ਨੇ। ਲੈ ਹੱਦ ਹੋਈ ਪਈ ਆ, ਘੰਟਾ ਹੋਣ ਵਾਲਾ ਹੋ ਗਿਆ ਮੈਨੂੰ ਵੇਟ ਕਰਦੀ ਨੂੰ, ਹਲੇ ਤੱਕ ਨਹੀਂ ਆਇਆ। ਆ ਜਾਂਦੇ ਨੂੰ ਤਾਂ ਮੈਂ ਦੱਸੂ, ਅੱਗੇ ਤੋਂ ਲੇਟ ਆਉਣ ਜੋਗਾ ਨਹੀਂ ਰਹਿਣਾ ਇਹ।
ਲੈ ਮਿੱਤਰਾ, ਛੇਤੀ ਚੱਲ, ਅੱਜ ਤਾਂ ਲੇਟ ਹੀ ਬੜੇ ਹੋ ਗਏ, ਐਵੇਂ ਨਹੀਂ ਕੁੱਟੂਗੀ ਮੈਨੂੰ ਇਹ। ਉਹ ਕਿਵੇਂ ਮੇਰੀ ਖੰਡ ਦਾ ਅੱਜ ਮੂੰਹ ਜਿਹਾ ਉਤਰਿਆ ਪਿਆ ਹੈਗਾ, ਗੁੱਸੇ ਜੀਤੀ? ਉਹ ਜੀਤੀ, ਉਹ ਕੀ ਹੋ ਗਿਆ ਤੈਨੂੰ?
ਮੈਂ ਕਿਉਂ ਗੁੱਸੇ ਹੋਣਾ?
ਆ ਮੂੰਹ ਇੱਧਰ ਮੋੜੀ ਬੈਠੀ ਆ ਫਿਰ।
ਨਾ ਯਾਰ, ਮੈਂ ਪਾਗਲ ਆ? ਕਿੰਨਾ ਟਾਈਮ ਹੋ ਗਿਆ ਮੈਨੂੰ ਵੇਟ ਕਰਦੀ ਨੂੰ। ਤੂੰ ਤਾਂ ਇੱਕ ਵਾਰੀ ਕਹਿ ਕੇ ਨਾ ਆ ਗਿਆ, ਮੈਂ ਘੰਟਾ ਹੋ ਗਿਆ ਮੈਨੂੰ ਉਰੇ ਬੈਠੀ ਨੂੰ।
ਉਹ ਯਾਰ ਮੈਂ ਕੀ ਕਰਾਂ, ਮੈਂ ਦੇਖਾ ਦੁਕਾਨ ਤੇ ਮੈਨੂੰ ਟਾਈਮ ਲੱਗ ਗਿਆ, ਚਾਕਲੇਟ ਲੈਣ ਲੱਗ ਗਿਆ ਤੇਰੇ ਵਾਸਤੇ। ਆ ਦੇਖਾ।
ਬਸ ਉੱਧਰ ਰੱਖ ਲੱਭਦੀਆਂ ਚਾਕਲੇਟਾਂ।
ਉਹ ਯਾਰ ਖਾ ਕੇ ਤਾਂ ਦੇਖ, ਮੈਂ ਤੇਰੇ ਵਾਸਤੇ ਸਪੈਸ਼ਲ ਲੈ ਕੇ ਆਇਆਗਾ। ਆ ਦੇਖਾ, ਤੇਰੀ ਹੈ, ਆ ਮੇਰੀ ਹੈ।
ਮੈਂ ਨਹੀਂ ਖਾਣੀਆਂ, ਤੂੰ ਹੀ ਖਾ ਲਾ ਦੋਨੋਂ।
ਉਹ ਲੈ ਯਾਰ, ਖਾਣੀ ਤੇ ਪੈਣੀ ਆ, ਮੈਂ ਤੇਰੇ ਵਾਸਤੇ ਲੈ ਕੇ ਆਇਆਗਾ। ਤੂੰ ਤਾਂ ਹੀ ਗੁੱਸਾ ਕਰੀ ਬੈਠੀ ਆਂ ਯਾਰ।
ਹਾਂ, ਬਾਅਦ ਚੋਂ ਮਾਰ ਲਓ ਮਿੱਠੀਆਂ ਮਿੱਠੀਆਂ ਗੱਲਾਂ।
ਉਹ ਫੜ ਤਾਂ ਸਹੀ।
ਮੈਂ ਫੜਨੀ ਨਹੀਂ ਹੈਗੀ।
ਉਹ ਯਾਰ ਮੈਂ ਤੈਨੂੰ ਇੰਨਾ ਪਿਆਰ ਕਰਦਾਗਾ ਯਾਰ, ਤੂੰ ਮੇਰੀ ਇਨਸਲਟ ਕਰੀ ਜਾਂਦੀ ਆ, ਮੈਂ ਤੇਰੇ ਵਾਸਤੇ ਸਪੈਸ਼ਲ ਲੈ ਕੇ ਆਇਆਗਾ।
ਪਤਾ ਹੀ ਹੈ ਕਿੰਨਾ ਕੁ ਪਿਆਰ ਕਰਦਾ। ਜੇ ਤੂੰ ਮੈਨੂੰ ਇੰਨਾ ਪਿਆਰ ਕਰਦਾ ਹੁੰਦਾ ਨਾ, ਇੰਨੀ ਵੇਟ ਨਾ ਕਰਾਂਦਾ।
ਉਹ ਯਾਰ ਇਸ ਤੋਂ ਬਾਅਦ ਕਦੇ ਨਹੀਂ ਮੈਂ ਲੇਟ ਹੁੰਦਾ ਹੈਗਾ, ਪ੍ਰੋਮਿਸ ਹੈ ਤੇਰੇ ਨਾਲ ਪੱਕਾ।
ਦੇਖਾਂਗੇ। ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਮੈਨੂੰ ਧੁੱਪੇ ਬੈਠੇ ਨੂੰ? ਉਰੇ ਬੈਠੇ ਬੈਠੇ ਜੇ ਮੈਂ ਕਾਲੀ ਹੋ ਗਈ ਫੇਰ?
ਉਹ ਐਂ ਕਿਵੇਂ ਕਾਲੀ ਹੋ ਜਾਏਂਗੀ ਫਿਰ, ਮੈਂ ਕੋਈ ਹੋਰ ਸਹੇਲੀ ਬਣਾ ਲੂੰਗਾ, ਹੋਰ ਸਹੇਲੀ ਬਣਾ ਲੂੰਗਾ।
ਕੀ ਕਿਹਾ ਤੈਨੇ? ਤੈਨੂੰ ਮੈਂ ਦੱਸਦੀ ਹਾਂ, ਖੜ ਜਾ।
ਤੇਰੇ ਨਾਲ ਗੱਲਾਂ ਕਰਕੇ ਸਾਰੇ ਰੱਬ ਨੂੰ ਮੰਨ ਗਏ, ਤੇਰੀ ਗਲੀ ਦੇ ਬੱਚੇ ਵੀ ਸ਼ਾਇਰ ਬਣ ਗਏ। ਤੂੰ ਚੋਰੀ ਚੋਰੀ ਬਣ ਗਿਆ ਏ, ਤੂੰ ਕਮਜ਼ੋਰੀ ਬਣ ਗਿਆ ਏ, ਤੂੰ ਤੇ ਰੱਬ ਤੋਂ ਵੀ ਉੱਤੇ, ਤੂੰ ਤੇ ਕੁਝ ਹੋਰ ਹੀ ਬਣ ਗਿਆ ਏ। ਤੂੰ ਸਾਡੇ ਵਰਗਾ ਏ, ਅਸੀਂ ਤੇਰੇ ਵਰਗੇ ਆਂ, ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ।
ਹੂੰ
ਗੁੱਸੇ ਹੋ ਕੇ ਬਹਿ ਜਾਣੀ ਹੈਗੀ। ਇਸ ਤੋਂ ਬਾਅਦ ਮੈਂ ਇਸ ਤੋਂ ਬਾਅਦ ਮੈਂ ਟਾਈਮ ਨਾਲ ਆ ਜਾਇਆ ਕਰੂੰਗਾ।
ਗੁੱਸਾ ਵੀ ਤੂੰ ਹੀ ਦਵਾਨਾ। ਚੰਗਾ ਜੀ ਚੰਗਾ। ਵੈਸੇ
ਵਿਆਹ ਵੂਹ ਕਰੀਏ ਨਾ ਗੱਲ ਕਿ ਨਾ
ਕਰਾਂਗੇ ਉਹ ਵੀ,
ਕਰ ਲਈ? ਹਾਂ, ਟਾਈਮ ਨਾਲ।
ਟਾਈਮ ਕਾਫੀ ਹੋ ਗਿਆ, ਹੁਣ ਮੈਂ ਜਾਵਾਂ, ਪਾਪਾ ਉਡੀਕ ਕਰਦੇ ਹੋਣਗੇ ਮੇਰੀ।
ਉਹ ਯਾਰ ਹੁਣ ਤਾਂ ਮੈਂ ਆ ਕੇ ਬੈਠਾ ਤੀ ਅਜੇ।
ਯਾਰ ਤੁਸੀਂ ਲੇਟ ਹੋਏ ਸੀ, ਮੈਂ ਕੀ ਕਰਾਂ? ਮੈਂ ਤਾਂ ਹੁਣ ਜਿੰਨਾ ਟਾਈਮ ਕਹਿ ਕੇ ਆਈ ਸੀ ਉਹਨਾਂ ਟਾਈਮ ਤੇ ਹੁਣ ਜਾਣਾ ਮੈਨੇ ਘਰੇ।
ਕਿੰਨਾ ਟਾਈਮ ਹੋ ਰਿਹਾ ਆ?
ਤੁਸੀਂ ਲੇਟ ਹੋਏ ਸੀ, ਮੈਂ ਕੁਛ ਨਹੀਂ ਕਰ ਸਕਦੀ।
ਚੱਲ ਐਂ ਕਰੀ ਫਿਰ, ਆਪਾਂ ਮੰਡੇ ਮਿਲਦੇ ਹਾਂ ਦੁਬਾਰੇ, ਠੀਕ ਹੈ? ਉਹਦੇ ਮੈਂ ਟਾਈਮ ਨਾਲ ਆ ਜਾਊਂਗਾ।
ਓਕੇ, ਪੱਕਾ ਨਾ?
ਹੂੰ।
ਜੇ ਮੈਨੂੰ ਇਸ ਵਾਰ ਲਾਰਾ ਲਾਤਾ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਆਪਾਂ ਐਂ ਕਰਾਂਗੇ, ਉਹਦੇ ਰੈਸਟੋਰੈਂਟ 'ਚ ਹੀ ਬੈਠਾਂਗੇ ਜਾਂ ਕੋਈ ਮੂ ਜਾਂ ਕੋਈ ਮੂਵੀ ਵਗੈਰਾ ਦੇਖ ਲਾਂਗੇ ਨਾ।
ਚਲੋ ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗੇ। ਹੂੰ ਨਿਊ ਲੱਗੀ ਹੋਈ ਜਿਹੜੀ ਉਹ ਦੇਖ ਕੇ ਆਵਾਂਗੇ ਫਿਰ।
ਠੀਕ ਹੈ, ਬਸ ਠੀਕ ਹੈ, okay,
ਚਲ ਚੰਗਾ ਜੀ, bye, take care.
Bye.
ਕੋਈ ਨਾ ਬਾਪੂ, ਇੱਕ ਵਾਰ ਜੀਤੀ ਆ ਜੇ, ਆਪਾਂ ਕਰ ਲੈਂਦੇ ਹਾਂ ਉਹਦੇ ਨਾਲ ਗੱਲ, ਫਿਰ ਆਪਾਂ ਉਵੇਂ ਭੂਆ ਨੂੰ ਦੱਸ ਦਾਂਗੇ।
ਓਏ ਹੋਰ ਪੁੱਤ, ਤੇਰੀ ਭੂਆ ਦੇ ਤਾਂ ਕਿੰਨੇ ਫੋਨ ਆ ਗਏ ਮੈਨੂੰ। ਜੇ ਇੱਕ ਵਾਰ ਜੀਤੀ ਆ ਜੇ ਆਪਾਂ ਗੱਲ ਕਰ ਲਈਏ। ਨਾਲੇ ਤੇਰੀ ਭੂਆ ਜੀਤੀ ਨੂੰ ਮਾੜਾ ਸਾਕ ਥੋੜੂ ਕਰਾਊਗੀ, ਚੰਗਾ ਹੀ ਕਰਾਊਗੀ।
ਹੂੰ ਹਾਂ ਬਾਪੂ, ਇਹ ਤਾਂ ਹੈ। ਲੈ ਉਹ ਆ ਗਈ ਜੀਤੀ, ਜਿਹਦੀ ਆਪਾਂ ਗੱਲਾਂ ਕਰੀ ਜਾਂਦੇ ਸੀ।
ਹਾਂ ਪੁੱਤ।
ਆਇਆ ਜਾ ਭੈਣੇ, ਅਸੀਂ ਤੈਨੂੰ ਹੀ ਉਡੀਕੀ ਜਾਂਦੇ ਸੀ।
ਉਹ ਤਾਂ ਠੀਕ ਹੈ ਵੀਰੇ, ਕੋਈ ਗੱਲ ਹੋ ਗਈ ਕਿ?
ਨਾ ਨਾ, ਗੱਲ ਤਾਂ ਕੋਈ ਨਹੀਂ ਹੋਈ, ਬਸ ਉਹ ਤਾਂ ਭੂਆ ਦਾ ਫੋਨ ਆਇਆ ਸੀ। ਉਹਨੇ ਹਾਂ, ਉਹਨੇ ਰਿਸ਼ਤਾ ਭੇਜਿਆ ਤੇਰੇ ਵਾਸਤੇ।
ਅੱਛਾ, ਮੇਰੇ ਵਾਸਤੇ ਰਿਸ਼ਤਾ?
ਹਾਂ।
ਅ, ਪਰ ਵੀਰੇ ਹਲੇ ਨਹੀਂ ਮੈਂ ਵਿਆਹ ਵੀ ਕਰਾਉਣਾ।
ਹੈਂ, ਜੇ ਹੁਣ ਨਹੀਂ ਵਿਆਹ ਕਰਾਉਣਾ ਫਿਰ ਕਦੋਂ ਕਰਾਉਣਾ? ਹੁਣ ਤਾਂ ਤੇਰੀ ਉਮਰ ਹੋਈ ਪਈ ਆ।
ਵੀਰੇ ਮੈਂ ਹਲੇ ਵਿਆਹ ਨਹੀਂ ਕਰਾਉਣਾ, ਮੈਂ ਹਲੇ ਪੜ੍ਹ ਲਿਖਣਾ ਹੋਰ।
ਨਹੀਂ ਨਹੀਂ, ਵਿਆਹ ਤਾਂ ਕਰਾਉਣਾ ਹੀ ਪੈਣਾ, ਹੁਣ ਭੂਆ ਨੇ ਫੋਨ ਕੀਤਾ ਹੈ।
ਉਹ ਪੁੱਤ ਮੇਰੀ ਗੱਲ ਸੁਣ, ਤੇਰੀ ਭੂਆ ਨੇ ਇੰਨਾ ਵਧੀਆ ਰਿਸ਼ਤਾ ਲੱਭਿਆ ਤੇਰੇ ਲਈ, ਇੰਨੇ ਵਧੀਆ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ ਹੁੰਦੇ।
ਪਰ ਪਾਪਾ ਮੈਂ ਨਹੀਂ ਹਲੇ ਰਿਸ਼ਤਾ ਕਰਾਉਣਾ।
ਹੈਂ, ਹਜੇ ਨਹੀਂ ਰਿਸ਼ਤਾ ਕਰਾਉਣਾ, ਫਿਰ ਹੋਰ ਕਦੋਂ ਕਰਾਉਣਾ ਪੁੱਤ? ਨਾਲੇ ਜੇ ਤੇਰੇ ਮਨ 'ਚ ਕੋਈ ਗੱਲ ਆ ਤਾਂ ਸਾਨੂੰ ਦੱਸ ਦੇ, ਕੋਈ ਹੋਰ ਮੁੰਡਾ ਪਸੰਦ ਤਾਂ ਨਹੀਂ ਤੇਰੇ, ਉਹੀ ਗੱਲ ਦੱਸ ਦੇ ਸਾਨੂੰ।
ਹੁਣ ਕੀ ਕਰਾਂ? ਬਾਪੂ ਤੇ ਵੀਰੇ ਨੂੰ ਬੰਟੀ ਬਾਰੇ ਦੱਸਾਂ ਨਾ ਦੱਸਾਂ?
ਹੁਣ ਸੋਚੀ ਕੀ ਜਾਨੀ ਆ? ਜੇ ਤਾਂ ਹੋਰ ਕੋਈ ਗੱਲ ਆ ਤਾਂ ਉਹ ਵੀ ਦੱਸ ਦੇ, ਜੇ ਕੋਈ ਹੋਰ ਮੁੰਡਾ ਪਸੰਦ ਹੈ ਤਾਂ ਉਹ ਵੀ ਦੱਸ ਦੇ ਸਾਨੂੰ।
ਵੀਰੇ ਮੈਨੂੰ ਇੱਕ ਮੁੰਡਾ ਪਸੰਦ ਆ, ਉਹ ਮੇਰੇ ਕਾਲਜ 'ਚ ਹੀ ਪੜ੍ਹਦਾ ਮੇਰੇ ਨਾਲ। ਮੁੰਡਾ ਬਹੁਤ ਜ਼ਿਆਦਾ ਸਾਊ ਹੈ, ਉਹਦਾ ਨਾਮ ਬੰਟੀ ਆ, ਆਪਣੇ ਨਾਲ ਦੇ ਪਿੰਡ ਦਾ ਹੀ ਆ। ਬਾਪੂ ਮੈਂ ਉਹਨੂੰ ਪਸੰਦ ਕਰਦੀ ਆ।
ਪਸੰਦ ਕਰਦੀ ਆ? ਤੇ ਪੁੱਤ ਗੱਲ ਸੁਣ ਮੇਰੀ, ਉਹਦਾ ਘਰ ਪਰਿਵਾਰ ਤਾਂ ਠੀਕ ਆ ਨਾ?
ਹਾਂ ਹਾਂ ਬਾਪੂ ਜੀ, ਵਧੀਆ ਨੇ ਸਾਰੇ ਘਰ ਦੇ ਵੀ, ਨਾਲੇ ਉਹ ਵੀ ਮੁੰਡਾ ਬਹੁਤ ਜ਼ਿਆਦਾ ਸਾਊ ਆ। ਉਹਦੇ ਪਾਪਾ ਦਾ ਨਾਮ ਜਰਨੈਲ ਆ ਜੀ।
ਤੇ ਮੈਨੂੰ ਐਂ ਦੱਸ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਉਹ?
ਨਾ ਨਾ ਬਾਪੂ ਜੀ, ਨਸ਼ੇ ਤਾਂ ਨਾ ਕਰਨ ਦੀ ਕੀ ਗੱਲ, ਤੁਸੀਂ ਤਾਂ ਉਹਦੇ ਮੂੰਹੋਂ ਵੀ ਨਹੀਂ ਨਸ਼ੇ ਦਾ ਨਾਂ ਕੋਈ ਸੁਣ ਸਕਦੇ। ਬਹੁਤ ਸਾਊ ਮੁੰਡਾ।
ਚਲੋ ਉਹ ਤਾਂ ਠੀਕ ਆ ਪੁੱਤ, ਨਾਲੇ ਗੱਲ ਸੁਣ ਲੈ, ਅਸੀਂ ਤੇਰੇ ਕਹਿਣ ਤੇ ਉਹਦਾ ਘਰ ਪਰਿਵਾਰ ਦੇਖ ਆਉਣੇ ਇੱਕ ਵਾਰੀ। ਜੇ ਸਾਨੂੰ ਉਹ ਮੁੰਡਾ ਨਾ ਪਸੰਦ ਆਇਆ ਫਿਰ ਅਸੀਂ ਤੇਰਾ ਵਿਆਹ ਆਪਦੀ ਮਰਜ਼ੀ ਨਾਲ ਕਰਾਂਗੇ, ਫੇਰ ਨਾ ਤੂੰ ਕਹੀਂ ਸਾਨੂੰ।
ਠੀਕ ਹੈ ਬਾਪੂ ਜੀ, ਇੱਕ ਵਾਰ ਤੁਸੀਂ ਜਾ ਕੇ ਉਹਨੂੰ ਮਿਲ ਤਾਂ ਆਓ।
ਨਾਲੇ ਬਾਪੂ, ਇਹਦੀ ਖੁਸ਼ੀ 'ਚ ਹੀ ਆਪਣੀ ਖੁਸ਼ੀ ਆ। ਇੱਕ ਵਾਰ ਭੂਆ ਨਾਲ ਗੱਲ ਕਰਨ ਤੋਂ ਪਹਿਲਾਂ ਆਪਾਂ ਬੰਟੀ ਦੇ ਘਰੇ ਜਾ ਆਈਏ, ਠੀਕ ਹੈ? ਫਿਰ ਉੱਥੇ ਆਪਾਂ ਦੇਖ ਲਾਂਗੇ ਜਾ ਕੇ।
ਗੱਲ ਤਾਂ ਤੇਰੀ ਠੀਕ ਆ ਪੁੱਤ, ਆਪਾਂ ਐਂ ਕਰਦੇ ਆਂ ਫਿਰ ਅੱਜ ਹੀ ਜਾ ਕੇ ਆਉਣਾ, ਫਿਰ ਤੇਰੀ ਭੂਆ ਦਾ ਵੀ ਕਿਤੇ ਫੋਨ ਨਾ ਆ ਜੇ।
ਹਾਂ।
ਹਨਾ, ਐਂ ਕਰ ਤੂੰ ਤਿਆਰ ਹੋ ਜਾ ਤੇ ਮੈਂ ਵੀ ਮਾੜਾ ਨਹਾ ਨੂਹ ਲੈਣਾ ਤੇ ਆਪਾਂ ਚੱਲਦੇ ਆਂ।
ਹਾਂ, ਚਲੋ ਬਾਪੂ ਚੱਲ।
ਠੀਕ ਆ? ਹਾਂ ਚੱਲ ਠੀਕ ਆ ਪੁੱਤ, ਤੂੰ ਐਂ ਕਰ, ਤੂੰ ਕੰਮ ਧੰਦਾ ਕਰ ਲੈ ਆਪਦਾ, ਆਦਾ ਕੱਪੜੇ ਕੁੱਪੜੇ ਬਦਲ ਲਾ।
ਠੀਕ ਹੈ ਬਾਪੂ ਜੀ। ਮੈਂ ਵੀ ਨਾ ਬੰਟੀ ਨੂੰ ਫੋਨ ਕਰਕੇ ਕਹਿ ਦਿੰਦੀ ਹਾਂ ਵੀ ਬਾਪੂ ਜੀ ਹੋਣੀ ਉਹਨੂੰ ਮਿਲਣ ਆ ਰਹੇ ਨੇ।
ਲੱਗਦਾ ਮੈਡਮ ਦਾ ਮਨ ਨਹੀਂ ਭਰਿਆ ਹੈਗਾ, ਤਾਂ ਹੀ ਫੋਨ ਕਰ ਲਿਆ ਇਹਨੇ। ਹੈਲੋ।
ਹੈਲੋ ਬੰਟੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਅੱਛਾ, ਦੱਸ ਫਿਰ ਇਹੋ ਜਿਹੀ ਕੀ ਗੱਲ ਹੈ?
ਹੁਣ ਵੀਰਾ ਤੇ ਬਾਪੂ ਆਉਣ ਵਾਲੇ ਹੋਣਗੇ,
ਓਹੋ, ਉਹ ਤੂੰ ਇਹ ਗੱਲ ਮੈਨੂੰ ਪਹਿਲਾਂ ਦੱਸਣੀ ਸੀਗੀ।
ਤੂੰ ਛੇਤੀ ਛੇਤੀ ਸਾਰੀ ਤਿਆਰੀ ਕਰ ਲਾ।
ਉਹ ਜੇ ਤੂੰ ਫੋਨ ਰੱਖੇਂਗੀ ਫੇਰ ਹੀ ਤਿਆਰ ਹੋਊਂਗਾ।
ਚੰਗਾ, ਰੱਖਦੀ ਆ, ਬਾਏ।
ਚੱਲ ਠੀਕ ਹੈ, ਬਾਏ। ਚੱਲ ਐਂ ਕਰ ਦਾਂਗਾ, ਪਹਿਲਾਂ ਤਿਆਰ ਹੀ ਹੋ ਜਾਨਾ ਗਾ, ਬਾਕੀ ਕੰਮ ਤਾਂ ਬਾਹਰ 'ਚ ਹੀ ਦੇਖੂੰਗਾ।
ਕਾਕਾ ਕੀ ਗੱਲ, ਘਰੇ ਕੋਈ ਹੈ ਨਹੀਂਗਾ?
ਉਹ ਘਰੇ ਤਾਂ ਜੀ ਮਾੜਾ ਜਿਹਾ ਗਏ ਹੋਏ ਨੇ ਰਿਸ਼ਤੇਦਾਰੀ, ਇੱਕ ਜ਼ਰੂਰੀ ਕੰਮ ਜਿਹਾ ਹੋ ਗਿਆ ਸੀਗਾ।
ਗਏ ਹੋਏ ਨੇ?
ਗਏ ਹੋਏ ਨੇ, ਹਾਂ ਜੀ।
ਕੀ ਗੱਲ ਤਾਂ ਦੱਸਿਆ ਨਹੀਂ ਵੀ ਮੈਨੂੰ ਦੇਖਣ ਆਉਣਗੇ।
ਉਹ ਬਸ ਥੋੜ੍ਹਾ ਜਿਹਾ ਐਮਰਜੈਂਸੀ ਜਿਹੀ ਹੋ ਗਈ, ਤਾਂ ਕਰਕੇ ਉਹਨਾਂ ਨੂੰ ਕਾਹਲੀ ਕਾਹਲੀ 'ਚ ਜਾਣਾ ਪੈ ਗਿਆ ਜੀ।
ਉਹ ਯਾਰ ਇੰਨੀ ਵੀ ਐਮਰਜੈਂਸੀ ਕੀ ਹੁੰਦੀ ਆ, ਮਾੜਾ ਜਿਹਾ ਦੱਸ ਤਾਂ ਦਿਆ ਕਰੋ। ਹੋਰ ਸੁਣਾ ਕਾਕਾ, ਫਿਰ ਕੀ ਕੰਮ ਕਾਰ ਕਰਦੇ ਹੋ?
ਕੰਮ ਕਾਰ ਤਾਂ ਜੀ ਹਾਲੇ ਕੋਈ ਖਾਸ ਨਹੀਂ ਹੈ, ਤਾਂ ਪੜ੍ਹਾਈ ਪੜੂਈ ਜੋ ਕਰੀਏ ਜੀ ਥੋੜ੍ਹੀ ਜਿਹੀ।
ਅੱਛਾ ਠੀਕ ਹੈ। ਤੇ ਜ਼ਮੀਨ ਕਿੰਨੀ ਕੁ ਆਉਂਦੀ ਕਾਕਾ ਆਪਾਂ ਨੂੰ?
ਜ਼ਮੀਨ ਤਾਂ ਦੋ ਕਿੱਲੇ ਨੇ ਜੀ।
ਹੈਂ, ਦੋ ਕਿੱਲੇ? ਉਹ ਕਾਕਾ ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ?
ਦੋ ਕਿੱਲੇ।
ਤੂੰ ਸਾਡੇ ਨਾਲ ਮੇਲ ਜੋਲ ਖਾਨਾ ਗਾ, ਲੱਗ ਗਿਆ ਪਿਆਰ ਕਰਨਾ।
ਉਹ ਮੇਲ ਜੋਲ ਨੂੰ ਕਿੱਡੀ ਗੱਲ ਹੈ ਜੀ, ਮੈਨੂੰ ਵੀ ਬਸ ਕੰਮ ਮਿਲ ਹੀ ਜਾਣਾ ਹੈਗਾ, ਪੜ੍ਹਾਈ ਪੂਰੀ ਕਰੀ ਹੋਈ ਹੈਗੀ।
ਉਹ ਇਕੱਲੇ ਕੰਮ ਨਾਲ ਨਹੀਂ ਸਰਦਾ ਕਾਕਾ, ਜ਼ਮੀਨ ਤਾਂ ਦੇਖ, ਤੇਰੇ ਕੋਲ ਤਾਂ ਦੋ ਕਿੱਲੇ ਨੇ, ਅਸੀਂ ਵੀਹ ਕਿੱਲਿਆਂ ਦੇ ਮਾਲਕ ਹਾਂ। ਤੇਰੇ ਨਾਲ ਮੇਲ ਜੋਲ ਹੈਗਾ ਸਾਡਾ?
ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ, ਪਰ ਮੈਨੂੰ ਵੀ ਚੰਗਾ ਕੰਮ ਮਿਲ ਜੂਗਾ, ਸਾਡੀ ਜ਼ਿੰਦਗੀ ਵਧੀਆ ਲੰਘੂਗੀ।
ਉਹ ਮਿਲੀ ਖੜਾ ਤੈਨੂੰ ਕੰਮ, ਦੇਖਦੇ ਤੈਨੂੰ ਕਿੰਨਾ ਕੰਮ ਮਿਲੂਗਾ। ਨਾਲੇ ਗੱਲ ਸੁਣ ਲੈ ਇੱਕ, ਜੇ ਅੱਜ ਤੋਂ ਬਾਅਦ ਸਾਡੀ ਜੀਤੀ ਕਣੀ ਅੱਖ ਪੱਟ ਕੇ ਵੀ ਦੇਖਿਆ ਨਾ, ਤੇਰੀਆਂ ਲੱਤਾਂ ਤੋੜ ਦਾਂਗੇ, ਸਮਝ ਗਿਆ?
ਐਂ ਨਾ ਕਹੋ ਜੀ।
ਉਹ ਹੋਰ ਕੀ ਕਹੀਏ ਤੈਨੂੰ?
ਮੈਂ ਪਿਆਰ ਕਰਦਾ ਜੀ ਉਹਨੂੰ, ਵਿਆਹ ਉਸੇ ਨਾਲ ਹੀ ਕਰਾਊਂਗਾ।
ਓਏ ਖੂਹ 'ਚ ਜਾਵੇ ਤੇਰਾ ਪਿਆਰ, ਬਣਿਆ ਪਿਆਰ ਦਾ, ਪਿਆਰ ਕਰਦੀ ਹੈ ਤੈਨੂੰ।
ਜੀਤੀ ਵੀ ਨਾਲੇ ਪਿਆਰ ਕਰਦੀ ਹੈ ਮੈਨੂੰ।
ਚੱਲ ਓਏ ਬੱਬੂ, ਆਪਾਂ ਨੀ ਇੱਥੇ ਰੁਕਣਾ ਹੈਗਾ,
ਚੱਲ ਬਾਪੂ ਚੱਲੀਏ, ਇੱਥੇ ਕੰਮ।
ਮੇਰੀ ਗੱਲ ਤਾਂ ਸੁਣੋ ਜੀ ਇੱਕ ਮਿੰਟ।
ਸੁਣਾਉਣੇ ਆ ਤੈਨੂੰ ਗੱਲਾਂ।
ਬਾਪੂ ਤੇ ਵੀਰਾ ਆਉਣ ਵਾਲੇ ਹੋਣਗੇ ਨਾ, ਪੱਕਾ ਉਹਨਾਂ ਨੂੰ ਬੰਟੀ ਬਹੁਤ ਪਸੰਦ ਆਇਆ ਹੋਊਗਾ। ਆਵੇ ਵੀ ਕਿਉਂ ਨਾ, ਵਧੀਆ ਵੀ ਆ ਉਹ ਇੰਨਾ। ਬਸ ਬਾਪੂ ਨਹੀਂ ਹਾਂ ਕਰ ਦੇਣ, ਫਿਰ ਸਾਡੇ ਦੋਨਾਂ ਦਾ ਵਿਆਹ ਪੱਕਾ। ਹਾਏ, ਮੈਂ ਤਾਂ ਉਹ ਦਿਨ ਦੀ ਵੇਟ ਆ ਜਿੱਦਣ ਸਾਡਾ ਵਿਆਹ ਹੋਊਗਾ। ਮੈਨੂੰ ਲੱਗਦਾ ਵੀਰੇ ਨਹੀਂ ਆ ਗਏ। ਆ ਗਏ ਵੀਰੇ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ। ਆ ਲਓ ਬਾਪੂ ਜੀ ਪਾਣੀ, ਲਓ ਵੀਰੇ ਪਾਣੀ। ਬਾਪੂ ਜੀ, ਤੁਹਾਨੂੰ ਬੰਟੀ ਕਿਵੇਂ ਲੱਗਿਆ? ਲੈ ਦੱਸ, ਮੈਂ ਕੀ ਪੁੱਛੀ ਜਾਂਦੀ ਹਾਂ ਕਿ ਕਿਵੇਂ ਲੱਗਿਆ, ਮੈਨੂੰ ਪਤਾ ਉਹ ਤੁਹਾਨੂੰ ਪੱਕਾ ਪਸੰਦ ਆਇਆ ਹੋਊਗਾ, ਉਹ ਹੈਗਾ ਹੀ ਇੰਨਾ ਸਿਆਣਾ, ਹਨਾ ਬਾਪੂ ਜੀ?
ਉਹ ਸਿਆਣੇ ਨੂੰ ਚੱਟਣਾ, ਉਹਦੇ ਅੱਲੇ ਪੱਲੇ ਦਾ ਕੁਛ ਹੈ ਨਹੀਂ, ਸਿਰੇ ਦਾ ਮਲੰਗਾ, ਘਰੇ ਬੈਠਣ ਨੂੰ ਦੋ ਕੁਰਸੀਆਂ ਨਹੀਂ ਹੈਗੀਆਂ ਉਹਦੇ। ਕਰ ਲਿਆ ਪਸੰਦ ਉਹ, ਜ਼ਮੀਨ ਨਹੀਂ ਜਾਇਦਾਦ ਨਹੀਂ ਹੈਗੀ, ਕੀ ਕਰੇਗੀ ਉਹਦੇ ਘਰੇ ਜਾ ਕੇ ਤੂੰ?
ਬਾਪੂ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੁੰਡਾ ਤਾਂ ਸਾਊ ਹੈ ਨਾ, ਨਸ਼ਾ ਪੱਤਾ ਕੋਈ ਨਹੀਂ ਕਰਦਾ, ਫਿਰ ਵਿਆਹ ਕਰਨ 'ਚ ਕੀ ਹਰਜ ਹੈ ਤੁਹਾਨੂੰ?
ਉਹ ਸਾਨੂੰ ਤਾਂ ਐਂ ਲੱਗਦਾ ਜਿਵੇਂ ਤੈਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਹੋਣੀ ਉੱਥੇ, ਤੂੰ ਚੱਲੀ ਆ ਉਹਦੇ ਨਾਲ ਵਿਆਹ ਕਰਾਉਣ ਨੂੰ।
ਬਾਪੂ ਜੀ, ਜ਼ਮੀਨ ਨਾਲ ਕੀ ਹੁੰਦਾ, ਮੁੰਡਾ ਤਾਂ ਸਾਊ ਆ, ਨਾਲੇ ਨਸ਼ਾ ਪੱਤਾ ਨਹੀਂ ਉਹ ਕਰਦਾ, ਫਿਰ ਵਿਆਹ ਕਰਨ 'ਚ ਕੀ ਹਰਜ ਹੈ ਤੁਹਾਨੂੰ?
ਆਈ ਵੱਡੀ ਸਾਊ ਪੁਣੇ ਵਾਲੀ, ਇਕੱਲੇ ਸਾਊ ਪੁਣੇ ਨਾਲ ਨਹੀਂ ਕੁਛ ਹੁੰਦਾ ਕੁੜੀਏ। ਜ਼ਿੰਦਗੀ ਜਿਉਣ ਲਈ ਨਾ ਪੈਸੇ ਦੀ ਲੋੜ ਹੁੰਦੀ ਆ, ਨਾ ਤਾਂ ਉਹਦੇ ਕੋਲੇ ਪੈਸਾ ਤੇ ਨਾ ਹੀ ਉਹਦੇ ਕੋਲੇ ਕੋਈ ਜ਼ਮੀਨ ਆ।
ਨਾਲੇ ਉਹਦੇ ਨਾਲ ਵਿਆਹ ਕਰਾ ਕੇ ਅਸੀਂ ਆਪਣੀ ਪਿੰਡ 'ਚ ਬੇਇੱਜ਼ਤੀ ਥੋੜੀ ਕਰਾਣੀ ਆ।
ਮੈਨੂੰ ਨਹੀਂ ਪਤਾ ਵੀਰੇ, ਮੈਂ ਉਹਨੂੰ ਪਿਆਰ ਕਰਦੀ ਹਾਂ ਤੇ ਵਿਆਹ ਵੀ ਉਹਦੇ ਨਾਲ ਹੀ ਕਰਾਉਂਗੀ।
ਕਰਾਏਂਗੀ ਤੂੰ ਉਹਦੇ ਨਾਲ ਵਿਆਹ? ਕਰਾਵਾਂ ਤੇਰਾ ਵਿਆਹ ਉਹਦੇ ਨਾਲ? ਨਾਲੇ ਗੱਲ ਸੁਣ ਲੈ ਕੁੜੀਏ, ਤੇਰੀ ਖੁਸ਼ੀ ਖਾਤਰ ਨਾ ਅਸੀਂ ਬੰਟੀ ਦਾ ਘਰ-ਬਾਰ ਦੇਖਣ ਗਏ ਸੀ, ਤੇ ਬੰਟੀ ਦਾ ਘਰ-ਬਾਰ ਦੇਖਣ ਤੋਂ ਬਾਅਦ ਨਾ ਤੂੰ ਸੁਪਨੇ 'ਚ ਵੀ ਭੁੱਲ ਜਾ ਵੀ ਅਸੀਂ ਤੇਰਾ ਵਿਆਹ ਬੰਟੀ ਨਾਲ ਕਰ ਦਾਂਗੇ। ਨਾਲੇ ਮੁੰਡਿਆ, ਮੈਨੂੰ ਸਮਝਾ ਦੇ, ਕਿਤੇ ਮੇਰੇ ਤੋਂ ਹੋਰ ਛਿੱਤਰ ਖਾ ਲਏ।
ਗੱਲ ਸੁਣ ਲੈ ਕੁੜੀਏ, ਜੇ ਤੈਂ ਆਪਣੀ ਅੜੀ ਪਗਾਉਣੀ ਹੈ ਨਾ ਤਾਂ ਦੇਖ ਲੈ, ਨਹੀਂ ਤਾਂ ਅਸੀਂ ਬੰਟੀ ਦੇ ਨਾਲ ਨਾਲ ਤੈਨੂੰ ਵੀ ਜਿੰਦਾ ਕੱਢ ਦਾਂਗੇ। ਹੁਣ ਫੈਸਲਾ ਤੇਰੇ ਹੱਥ ਹੈ।
ਨਹੀਂ ਨਹੀਂ ਵੀਰੇ, ਮੈਂ ਹੱਥ ਬੰਨ੍ਹਦੀ ਤੇਰੇ ਮੂਹਰੇ, ਤੁਸੀਂ ਬੰਟੀ ਨੂੰ ਨਾ ਕੁਛ ਕਰਿਓ। ਮੈਂ ਬੰਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਪਲੀਜ਼ ਤੁਸੀਂ ਜਿਵੇਂ ਕਹੋਗੇ ਨਾ ਮੈਂ ਉਵੇਂ ਕਰਨ ਨੂੰ ਤਿਆਰ ਹਾਂ, ਪਰ ਤੁਸੀਂ ਉਹਨੂੰ ਨਾ ਕੁਛ ਕਰਿਓ।
ਲੱਗਦਾ ਤੈਨੂੰ ਛੇਤੀ ਗੱਲ ਸਮਝ ਆ ਗਈ। ਕਰਦਾ ਚੱਲ ਮੈਂ ਭੂਆ ਨਾਲ ਗੱਲ, ਕਰਦੇ ਆ ਤੇਰਾ ਰਿਸ਼ਤਾ ਹੁਣ।
ਬੰਟੀ ਦੀ ਭਲਾਈ ਲਈ ਨਾ ਮੈਨੂੰ ਬੰਟੀ ਨੂੰ ਭੁੱਲਣਾ ਪਊਗਾ, ਪਰ ਇੱਕ ਵਾਰ ਤਾਂ ਉਹਨੂੰ ਫੋਨ ਕਰਕੇ ਲਾਸਟ ਟਾਈਮ ਉਹਨੂੰ ਦੱਸੂਗੀ ਵੀ ਮੈਂ ਅੱਜ ਤੋਂ ਬਾਅਦ ਤੈਨੂੰ ਨਹੀਂ ਮਿਲ ਸਕਦੀ, ਤੇਰੇ ਨਾਲ ਨਹੀਂ ਗੱਲ ਕਰ ਸਕਦੀ।
ਹੈਲੋ।
ਹੈਲੋ ਬੰਟੀ।
ਹਾਂ ਜੀਤੀ, ਤੂੰ ਰੋ ਕਿਉਂ ਰਹੀ ਹੈਗੀ? ਕੀ ਗੱਲ ਹੋ ਗਈ? ਤੂੰ ਠੀਕ ਤਾਂ ਹੈ?
ਨਹੀਂ ਬੰਟੀ, ਕੁਝ ਵੀ ਠੀਕ ਨਹੀਂ ਹੈਗਾ। ਮੇਰੀ ਗੱਲ ਸੁਣ ਲੈ, ਆਪਣਾ ਵਿਆਹ ਨਹੀਂ ਕਦੇ ਹੋ ਸਕਦਾ। ਪਲੀਜ਼ ਮੈਨੂੰ ਭੁੱਲ ਜਾ। ਬਾਪੂ ਨੇ ਮੇਰਾ ਰਿਸ਼ਤਾ ਕਿਤੇ ਹੋਰ ਤੈਅ ਕਰਤਾ। ਅੱਜ ਤੋਂ ਬਾਅਦ ਮੈਨੂੰ ਫੋਨ ਲਾਉਣ ਦੀ ਕਦੇ ਲੋੜ ਨਹੀਂ ਹੈਗੀ ਤੈਨੂੰ, ਨਾ ਮੈਂ ਤੈਨੂੰ ਕਦੇ ਮਿਲਾਂ। ਪਲੀਜ਼ ਮੈਨੂੰ ਭੁੱਲ ਕੇ ਨਾ ਆਪਦੀ ਜ਼ਿੰਦਗੀ 'ਚ ਅੱਗੇ ਵਧ ਜਾ।
ਹੈਲੋ, ਹੈਲੋ, ਫੋਨ ਕੱਟਦਾ ਜੀਤੀ ਨੇ। ਵਾਹ ਓਏ ਰੱਬਾ, ਸਾਡੀ ਵੀ ਤਾਂ ਕਿਹੋ ਜਿਹੀ ਕਿਸਮਤ ਬਣਾਈ ਹੈਗੀ। ਜੇ ਤਾਂ ਸਾਡੀ ਕਿਸਮਤ 'ਚ ਪਿਆਰ ਹੀ ਲਿਖਿਆ ਹੁੰਦਾ ਗਰੀਬਾਂ ਦੀ ਤੇ ਤੂੰ ਸਾਨੂੰ ਪਿਆਰ ਦੇ ਚੱਕਰਾਂ 'ਚ ਕਿਉਂ ਪਾਉਣਾ ਹੁੰਦਾ ਰੱਬਾ।
ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ। ਸੁੱਕ ਨਾ ਜਾਵਾਂ ਕਿਧਰੇ ਹਿਜਰ ਤੇਰੇ ਵਿੱਚ ਰੁੱਖ ਹੋ ਕੇ, ਤੂੰ ਖਿਲੀ ਬਹਾਰ ਜਿਹਾ ਹੋਏ ਕਰਾਰ ਜਿਹਾ। ਦੇ ਜਾ ਸੇਕਾ ਠਰੀ ਹੋਈ ਜਿੰਦ ਨੂੰ ਪੋਹ ਦੀ ਧੁੱਪ ਹੋ ਕੇ, ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਲੰਘੇ ਪਾਣੀ ਵਾਂਗੂ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ, ਬਹੁਤ ਘੈਂਟ ਘੈਂਟ ਵੀਡੀਓ ਪਈਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਸ ਵੀਡੀਓ ਦਾ ਨੈਕਸਟ ਪਾਰਟ ਵੀ ਆ ਰਿਹਾ ਨੈਕਸਟ ਵੀਕ, ਬਹੁਤ ਘੈਂਟ ਵੀਡੀਓ ਗੀ, ਦੱਬ ਕੇ ਸ਼ੇਅਰ ਕਰ ਦਿਓ।
ਤੇ ਹੁਣ ਬੋਲਾਂਗੇ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀਗੇ। ਪਹਿਲਾ ਹੈਗਾ ਜੀ ਨਿਤੀਸ਼ਾ ਜਿੰਦਲਾ, ਦੂਸਰਾ ਦੀਪਕ ਜਿੰਦਲਾ, ਦੁਲਟ ਟੀਵੀ, ਹਰਨੂਰ ਰੀਤੂ ਤੇ ਅਹ ਪਿੰਡਾਂ ਦੇ ਰਾਜੇ ਲਵਪ੍ਰੀਤ, ਕੋਮਲਪ੍ਰੀਤ ਕੌਰ, ਮਨਮੋਹਨ ਸਿੱਧੂ, ਅਰੁਣ ਧਾਲੀਵਾਲ, Mrs Kamalpreet Kaur, Tarsem Singh entertainment artist, Kaur Sukhi Dhillon, Akash ਅ, ਭੁੱਲਰ, ਗੁਰਪ੍ਰੀਤ ਸਿੰਘ। ਇਹ ਨੇ ਜੀ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ ਕਮੈਂਟ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ ਸਾਡੀ ਵੀਡੀਓ ਨੂੰ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਆਪਾਂ ਹੁਣ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ ਤੇ ਸਪੋਰਟ ਕਰਿਓ। Thank you, ਧੰਨਵਾਦ ਸਾਰਿਆਂ ਦਾ।